ਅਰਵਿੰਦ ਕੇਜਰੀਵਾਲ ਨੂੰ ਨਿਆਇਕ ਹਿਰਾਸਤ ਤੇ ਭੇਜ ਦਿੱਤਾ ਗਿਆ। ਤਿਹਾੜ ਜੇਲ੍ਹ ਸੈੱਲ ਨੰਬਰ ਦੋ ਹੁਣ ਅਰਵਿੰਦ ਕੇਜਰੀਵਾਲ ਦਾ ਅਗਲਾ ਘਰ ਹੋਵੇਗਾ ਪੰਦਰਾਂ ਦਿਨ ਵਾਸਤੇ। ਦਿੱਲੀ ਦੇ ਸੀਐਮ ਸਲਾਖਾਂ ਦੇ ਪਿੱਛੇ, ਪਰ ਉੱਥੇ ਵੀ ਹੁਣ ਇਹ ਵਿਵਾਦ ਹੈ ਕਿ ਦਿੱਲੀ ਦੀ ਸੀਐਮਸ਼ਿਪ ਕਿਸ ਨੂੰ ਦਿੱਤੀ ਜਾਵੇ, ਕੌਣ ਦਿੱਲੀ ਦੀ ਸੀਐਮਸ਼ਿਪ ਆਰਜ਼ੀ ਤੌਰ ਦੇ ਉੱਤੇ ਸਾਂਭੇਗਾ। ਪਰ ਇਹ ਮਾਮਲਾ ਇੱਕ ਅਲੱਗਾ ਇੱਕ ਪਾਸੇ ਰੱਖਦੇ ਆ, ਪਰ ਨਾਲ ਦੀ ਨਾਲ ਇੱਥੇ ਗੱਲ ਕੀਤੀ ਜਾਂਦੀ ਹੈ ਉਹਨਾਂ ਦੇ ਧਰਮ ਪਤਨੀ ਦੀ, ਅਰਵਿੰਦ ਕੇਜਰੀਵਾਲ ਦੇ ਧਰਮ ਪਤਨੀ ਦੀ, ਸੁਨੀਤਾ ਕੇਜਰੀਵਾਲ ਇਸ ਮਾਮਲੇ ਦੇ ਉੱਤੇ ਬੇਹੱਦ ਭਾਵੁਕ ਹੁੰਦੇ ਨਜ਼ਰ ਆਏ ਨੇ। ਅਰਵਿੰਦ ਕੇਜਰੀਵਾਲ ਦੀ ਨਿਆਇਕ ਹਿਰਾਸਤ ਵਿੱਚ ਸੁਨੀਤਾ ਕੇਜਰੀਵਾਲ ਖਾਸੇ ਗਮਗੀਨ ਨੇ। ਜ਼ਾਹਿਰ ਤੌਰ ਦੇ ਉੱਤੇ ਉਹਨਾਂ ਦੇ ਧਰਮ ਪਤਨੀ ਨੇ, ਉਹਨਾਂ ਦੇ ਨਾਲ ਤੀਹ ਬੱਤੀ ਸਾਲ ਕੱਟ ਚੁੱਕੇ ਨੇ ਤੇ ਇੰਨਾ ਲਗਾਵ ਆਪਣੇ ਪਤੀ ਨਾਲ ਹੋਣਾ ਸੁਭਾਵਿਕ ਹੈਗਾ ਆ। ਔਰ ਸੁਨੀਤਾ ਕੇਜਰੀਵਾਲ ਇੱਕੋ ਸਵਾਲ ਬਾਰ-ਬਾਰ ਪੁੱਛਦੇ ਨੇ ਕਿ ਆਖਿਰਕਾਰ ਉਹਨਾਂ ਨੂੰ ਜੇਲ੍ਹ ਕਿਉਂ ਭੇਜਿਆ ਗਿਆ, ਕਿਉਂ ਅਰਵਿੰਦ ਕੇਜਰੀਵਾਲ ਨੂੰ ਜੇਲ੍ਹ ਭੇਜਿਆ ਗਿਆ, ਕਿਸ ਵਾਸਤੇ ਭੇਜਿਆ ਗਿਆ, ਉਹਨਾਂ ਦਾ ਕਸੂਰ ਕੀ ਹੈ, ਉਹ ਪੇਸ਼ ਕੀਤਾ ਜਾਵੇ, ਜੇ ਉਹ ਉਹਨਾਂ ਨੇ ਕਸੂਰ ਕੀਤਾ ਤੇ ਉਸ ਨੂੰ ਜਨਤਕ ਕੀਤਾ ਜਾਵੇ। ਇਹ ਗੱਲਾਂ ਕੀਤੀਆਂ ਜਾ ਰਹੀਆਂ ਨੇ। ਅਰਵਿੰਦ ਕੇਜਰੀਵਾਲ ਦੀ ਨਿਆਇਕ ਹਿਰਾਸਤ ਜਿਹੜੀ ਹੈ ਉਹ ਲਗਾ ਦਿੱਤੀ ਗਈ ਹੈ। ਤਿਹਾੜ ਜੇਲ੍ਹ ਦੇ ਵਿੱਚ ਅਰਵਿੰਦ ਕੇਜਰੀਵਾਲ ਨੇ ਔਰ ਦੂਜੇ ਪਾਸੇ ਆਮ ਆਦਮੀ ਪਾਰਟੀ ਦੇ ਲੀਡਰਾਂ 'ਚ ਘਮਸਾਨ ਮੱਚਿਆ ਹੋਇਆ। ਇੱਕ ਪਾਸੇ ਚੋਣਾਂ ਦਾ ਪ੍ਰੈਸ਼ਰ ਹੈ, ਦੂਜੇ ਪਾਸੇ ਅਰਵਿੰਦ ਕੇਜਰੀਵਾਲ ਦੇ ਜੇਲ੍ਹ ਜਾਣ ਦਾ ਗਮ ਉਹਨਾਂ ਨੂੰ ਸਤਾ ਰਿਹਾ ਔਰ ਨਾਲ ਦੀ ਨਾਲ ਸੁਨੀਤਾ ਕੇਜਰੀਵਾਲ ਸਾਫ਼ ਤੌਰ ਦੇ ਉੱਤੇ ਇਸ ਗੱਲ ਦੇ ਉੱਤੇ ਇਤਰਾਜ਼ ਪ੍ਰਗਟ ਕਰਦੇ ਨਜ਼ਰ ਆਏ ਨੇ। ਹਾਲਾਂਕਿ ਉਹਨਾਂ ਨੂੰ ਇਹ ਰਿਬੇਟ ਮਿਲੀ ਹੈ ਕਿ ਉਹ ਆਪਣੇ ਪਤੀ ਦੇ ਨਾਲ ਦੋ ਵਾਰ ਹਫ਼ਤੇ ਦੇ ਵਿੱਚ ਮੁਲਾਕਾਤ ਕਰ ਸਕਦੇ ਨੇ। ਖੈਰ, ਦੋ ਵਾਰ ਮੁਲਾਕਾਤ ਕਰਨ ਦਾ ਸਵਾਲ ਨਹੀਂ ਹੈ, ਸਵਾਲ ਹੈ ਹਿਰਾਸਤ ਵਿੱਚ ਭੇਜਣ ਦਾ ਸਵਾਲ ਹੈ ਕਿ ਆਖਰਕਾਰ ਕਿਉਂ ਭੇਜਿਆ ਗਿਆ, ਜੋ ਸਵਾਲ ਸੁਨੀਤਾ ਕੇਜਰੀਵਾਲ ਪੁੱਛਦੇ ਨਜ਼ਰ ਆ ਰਹੇ ਨੇ। ਖੈਰ, ਜੇ ਸਿਆਸਤ ਦੀ ਗੱਲ ਕਰੀਏ ਤਾਂ ਕੁਰਸੀ ਦੇ ਉੱਤੇ ਕੌਣ ਬੈਠੇਗਾ ਕੌਣ ਨਹੀਂ, ਇਹ ਸਮਾਂ ਦੱਸੇਗਾ। ਫਿਲਹਾਲ ਆਤਿਸ਼ੀ ਦੀਆਂ ਚਰਚਾਵਾਂ ਸੀ। ਆਤਿਸ਼ੀ ਦਾ ਨਾਮ ਜਦੋਂ ਕਥਿਤ ਤੌਰ ਤੇ ਅਰਵਿੰਦ ਕੇਜਰੀਵਾਲ ਨੇ ਈਡੀ ਦੇ ਸਾਹਮਣੇ ਲਿਆ, ਉਸ ਤੋਂ ਬਾਅਦ ਆਤਿਸ਼ੀ ਦੀਆਂ ਮੁਸ਼ਕਲਾਂ ਵੀ ਵੱਧ ਸਕਦੀਆਂ ਨੇ। ਈਡੀ ਦਾ ਧਿਆਨ ਹੁਣ ਕੇਜਰੀਵਾਲ ਤੋਂ ਹਟ ਕੇ ਆਤਿਸ਼ੀ ਵੱਲ ਹੋ ਸਕਦਾ, ਕਿਉਂਕਿ ਇੱਕ ਪਾਸੇ ਨਿਆਇਕ ਹਿਰਾਸਤ ਵਿੱਚ ਨੇ, ਹੋ ਸਕਦਾ ਈਡੀ ਕੋਸ਼ਿਸ਼ ਕਰੇ ਅਰਵਿੰਦ ਕੇਜਰੀਵਾਲ ਦੀ ਦੁਬਾਰਾ ਰਿਮਾਂਡ ਲੈਣ ਦੀ, ਪਰ ਦੂਜੇ ਪਾਸੇ ਆਤਿਸ਼ੀ ਦੇ ਉੱਤੇ ਹੁਣ ਈਡੀ ਦਾ ਐਕਸ਼ਨ ਹੋ ਸਕਦਾ ਹੈ, ਇਹਦੀਆਂ ਚਰਚਾਵਾਂ ਨੇ। ਖੈਰ, ਆਤਿਸ਼ੀ ਇੱਕ ਪਾਸੇ ਰਹਿ ਜਾਂਦੇ ਨੇ, ਹੁਣ ਬਚਦੇ ਨੇ ਸੁਨੀਤਾ ਕੇਜਰੀਵਾਲ। ਲੋਕ ਕਹਿ ਰਹੇ ਨੇ, ਸਿਆਸਤਦਾਨ ਕਹਿ ਰਹੇ ਨੇ ਕਿ ਅਰਵਿੰਦ ਕੇਜਰੀਵਾਲ ਨੇ ਆਪਣੇ ਧਰਮ ਪਤਨੀ ਦੇ ਵਾਸਤੇ ਸੀਟ ਖਾਲੀ ਕਰ ਦਿੱਤੀ ਹੈ, ਸੀਟ ਸਾਫ਼ ਕਰ ਦਿੱਤੀ ਹੈ ਤਾਂ ਕਿ ਉਹਨਾਂ ਦੇ ਧਰਮ ਪਤਨੀ ਉੱਥੇ ਜਾ ਕੇ ਬੈਠਣ। ਇਹ ਵੀ ਆਪਣੇ ਆਪ 'ਚ ਇੱਕ ਅੱਡ ਵਿਵਾਦ ਬਣਿਆ ਹੋਇਆ ਦਿੱਲੀ ਦੀ ਸਿਆਸਤ ਵਿੱਚ ਖਾਸ ਕਰਕੇ। ਖੈਰ, ਆਉਂਦੇ ਸਮੇਂ ਨੂੰ ਇਸ ਵਿਵਾਦ ਨੂੰ ਲੈ ਕੇ ਕੀ ਕੁਝ ਸਾਹਮਣੇ ਆਉਂਦਾ ਉਹ ਸਮਾਂ ਦੱਸੇਗਾ। ਆਤਿਸ਼ੀ ਉੱਤੇ ਐਕਸ਼ਨ ਹੋਵੇਗਾ ਨਹੀਂ ਹੋਵੇਗਾ ਇਹ ਸਮਾਂ ਦੱਸੇਗਾ। ਫਿਲਹਾਲ ਸੁਨੀਤਾ ਕੇਜਰੀਵਾਲ ਭਾਵੁਕ ਹੁੰਦੇ ਨੇ ਔਰ ਆਪਣੇ ਪਤੀ ਦੇ ਹੱਕ ਦੇ ਵਿੱਚ ਮੀਡੀਆ ਦੇ ਸਾਹਮਣੇ ਬੋਲਦੇ ਨਜ਼ਰ ਆਉਂਦੇ ਨੇ। ਕੀ ਬੋਲਦੇ ਨੇ, ਆਓ ਸੁਣਦੇ ਹਾਂ।
पूछताछ हुई है, पूछताछ पूरी हो गई है, अदालत ने दोषी नहीं कहा, उनको जेल में क्यों डाला है?
मैम, क्या आने वाले कितने दिनों के बाद आप लोग अब जेसी में भेज दिया गया है सीएम साहब को, तो कब बेल मूव करने की आप लोग तैयारी कर रहे हैं?
इन लोगों का एक ही मकसद है, इनको चुनावों में उनको जेल में डालना है। देश की जनता इस तानाशाही का जवाब देगी।
मैम, एक ही बार बताइए मैम, क्या?
Subscribe to One India channel and never miss an update.